ਕਿੱਥੋਂ ਆਇਆ ਬਾਪੂ?
ਜਗਰਾਉਂ ਤੋਂ ਬਾਬੇ ਰੱਬ ਦੇ।
ਬਾਬੇ ਰੱਬ ਦੀ ਜਗ੍ਹਾ ਤੇ। ਉੱਥੇ ਰਹਿੰਦਾ ਸੀ ਬਾਬੇ ਰੱਬ ਦੇ ਹੀ? ਕਿੰਨੇ ਸਾਲਾਂ ਤੋਂ
ਅੱਠ ਨੌ ਸਾਲ, ਅੱਠ ਨੌ ਸਾਲ ਹੋ ਗਏ।
ਹੈ? ਅੱਠ ਨੌ ਸਾਲ ਹੋ ਗਏ। ਤੇਰੇ ਭੈਣ ਭਰਾ ਹੈਗੇ ਉੱਥੇ? ਮਾਂ ਪਿਓ ਸੀਗੇ ਪਹਿਲਾਂ, ਹੁਣ ਹੈ ਨਹੀਂ।
ਪਹਿਲੇ ਹੈਗੇ ਸੀ।
ਠੀਕ ਆ। ਭਰਾ ਵੱਡਾ?
ਵੱਡਾ ਭਰਾ ਸਤਪਾਲ ਸੀ ਪਹਿਲੇ, ਉਹ ਪੂਰਾ ਹੋ ਗਿਆ ਜੀ।
ਹੂੰ।
ਫਿਰ ਉਸ ਤੇ ਵੱਡਾ ਖੜਾ ਸੀ, ਉਹ ਹੁਣ ਆਹ ਪੰਜ ਛੇ ਸਾਲ ਹੋ ਗਏ।
ਉਹ ਵੀ ਪੂਰਾ ਹੋ ਗਿਆ। ਇਹਦੀਆਂ ਲੱਤਾਂ ਨੂੰ ਕੀ ਹੋਇਆ ਹੈ ਬਾਪੂ?
ਆਹ ਚੱਪਲ ਘੁੰਮੀ ਆ ਦੇਖੋ।
ਕੀ ਹੋਇਆ ਸੀ ਇਹ?
ਆਹ ਫੋੜੇ ਦੇ ਪੰਗਾ ਪੈ ਗਈ ਆ।
ਅੱਛਾ, ਤੇ ਫੋੜਾ ਹੋ ਗਿਆ ਸੀ। ਕਿੰਨੇ ਕੁ ਸਾਲ ਪਹਿਲਾਂ?
ਸਾਲ ਡੇਢ ਸਾਲ ਹੋ ਗਏ ਜੀ।
ਉਦੋਂ ਪਹਿਲਾਂ ਤੂੰ ਤੁਰਿਆ ਫਿਰਦਾ ਸੀ? ਹੁਣ ਸਾਲ ਡੇਢ ਸਾਲ ਤੋਂ ਇਹ ਵੀਲ ਚੇਅਰ ਤੇ ਹੈ, ਇਹਦੇ ਤੇ ਹੈ ਮਸ਼ੀਨ।
ਆਹ ਉਹ ਦੂਜੀ ਸੀ, ਉਹ ਤਾਂ ਮੈਨੂੰ ਆਪਣੇ ਇਹਨਾਂ ਨੇ ਦਿੱਤੀ ਆ।
ਆ ਆਪਣੇ ਨੇ ਛਾਬੜੇ ਵੀ ਉਹਨਾਂ ਨੇ ਦਿੱਤਾ, ਮੇਸ਼ ਉਹਨਾਂ ਨੇ। ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪਹਿਲਾਂ ਤਾਂ ਸਾਡਾ ਧੰਨਵਾਦ ਆ ਛੋਟੇ ਵੀਰ ਦਾ, ਸਾਡੇ ਦਾ ਹੈਲਪਿੰਗ ਹੈਂਡ ਜਗਰਾਉਂ ਤੋਂ ਸਾਡਾ ਉਮੇਸ਼ ਛਾਬੜਾ ਵੀਰ। ਉਹਨੇ ਬਾਪੂ ਨੂੰ ਆ ਟਰਾਈਸਾਈਕਲ ਦਿੱਤਾ ਬੈਟਰੀ ਵਾਲਾ, ਗਗਨ ਦੇ ਵਿਆਹ ਤੇ ਦਿੱਤਾ ਸੀ।
ਆਪਣੇ ਤੇ।
ਅਸੀਂ ਉੱਥੇ ਹੀ ਸੀ ਉਦੋਂ ਜਦੋਂ ਤੈਨੂੰ ਇਹ ਦਿੱਤਾ ਸੀ। ਉਦੋਂ ਆਪਣੀ ਗੱਲ ਵੀ ਹੋਈ ਸੀ ਵੀ ਕੋਈ ਨਾ ਵੀ ਤੂੰ ਲੱਤ ਜੇ ਦਿਖਾਉਣੀ ਹੋਈ ਆ ਜੀ ਸਾਡੇ ਕੋਲੇ। ਤੇ ਬਾਪੂ ਸੱਤ ਅੱਠ ਸਾਲਾਂ ਤੋਂ ਬਾਬੇ ਰੱਬ ਦੀ ਜਗ੍ਹਾ ਤੇ ਉੱਥੇ ਹੀ ਰਹਿੰਦਾ ਸੀ। ਉੱਥੇ ਸੇਵਾ ਕਰਦੇ ਸੀ ਬਾਪੂ?
ਹਾਂਜੀ, ਸੇਵਾ ਕਰਦੇ ਸੀ।
ਠੀਕ ਆ। ਹੁਣ ਚੱਲਣ ਫਿਰਨ ਤੋਂ ਰਹਿ ਗਿਆ। ਹੁਣ ਡਾਕਟਰਾਂ ਨੇ ਕੀ ਕਿਹਾ? ਇਹਦਾ ਆਪਰੇਸ਼ਨ ਦੱਸਿਆ ਕੋਈ?
ਇਹ ਆ ਕਹਿੰਦਾ ਚੱਪਲ ਹੀ ਆ, ਉਹ ਕਹਿੰਦੇ ਵੀ ਆਹ ਫੋੜਾ ਹੀ ਕਰਕੇ ਇੱਥੇ ਘੁੰਮ ਜੂ ਤੇ ਪਲਸਤਰ ਹੋ ਜੂਗਾ।
ਹੂੰ, ਪਲਾਸਟਰ ਹੋ ਜਾਊਗਾ। ਕਿਹੜੇ ਡਾਕਟਰ ਨੇ ਕਿਹਾ ਸੀ?
ਉੱਥੇ ਆਪਣੇ ਵੱਡੇ ਹਸਪਤਾਲ ਸਰਕਾਰੀ।
ਸਰਕਾਰੀ 'ਚ। ਫਿਰ ਕਰਾਇਆ ਨਹੀਂ ਤੂੰ?
ਉਹ ਮੇਰੇ ਕੋਲ ਦੂਜਾ ਹੈ ਨਹੀਂ ਸੀ, ਉਹ ਕਿਹੜਾ ਪੰਜ ਲੱਖਾਂ ਸਭ ਕੁਛ ਹੈ।
ਕਾਰਡ ਹੈ ਨਹੀਂ ਸੀ। ਖਰਚਾ ਕਿੰਨਾ ਕਹਿੰਦੇ ਸੀ? ਖਰਚਾ ਕਿੰਨਾ ਕਹਿੰਦੇ ਸੀ?
ਦੋ ਤਿੰਨ ਹਜ਼ਾਰ ਰੁਪਇਆ ਕਹਿੰਦੇ ਸੀ।
ਅੱਛਾ, ਨਹੀਂ ਸਾਰੇ ਕਾਹੇ ਤੇ।
ਆਹ ਹੀ ਹੈ ਜੀ, ਚੱਪਲ ਘੁੰਮ ਕੇ ਉਹਨੇ ਸਭ ਕੁਛ ਕਹਿੰਦਾ। ਤੇ ਬੰਦਾ ਇੱਕ ਆਇਆ ਸੀ ਬਾਹਰੋਂ ਕੈਨੇਡਾ ਚੋਂ, ਉਹ ਕਹਿੰਦਾ ਦਾਖਲ ਹੋਇਆ, ਮੈਂ ਦਾਖਲ ਹੋ ਗਿਆ।
ਹੂੰ
ਉਹਨਾਂ ਖੜੇ ਪਏ ਜਵਾਬ ਦੇ ਦਿੱਤਾ।
ਹੂੰ। ਤੇ ਬਾਪੂ ਬਲਬੀਰ ਸਿੰਘ ਜੀ ਸਾਡੇ supneya da ghar ਆਏ ਨੇ। ਅਰਦਾਸ ਕਰਿਓ ਅਸੀਂ ਬਾਪੂ ਬਲਬੀਰ ਸਿੰਘ ਜੀ ਦੇ ਪੁੱਤ ਬਣ ਕੇ ਬਾਪੂ ਦੀ ਸੇਵਾ ਕਰ ਸਕੀਏ। ਬਾਪੂ ਜੀ ਦਾ ਗੋਡੇ ਦਾ ਤੁਸੀਂ ਦੇਖੋ ਕੀ ਹਾਲ ਹੋਇਆ ਹੋਇਆ ਆ। ਚੱਪਣੀ ਆ ਜਿਹੜੀ ਹੈ ਹੀ ਨਹੀਂ ਗੀ, ਚੱਪਣੀ ਇੱਧਰਲੇ ਪਾਸੇ ਚਲੇ ਗਈ ਆ।
ਹਾਂ,
ਗੋਡਾ ਇਦਾਂ ਘੁੰਮ ਗਿਆ, ਹੱਡੀ ਹੋਈ ਘੁੰਮ ਗਈ ਬਾਪੂ ਦੀ।
ਘੁੰਮ ਜਾਂਦੇ।
ਤੇ ਪਰਿਵਾਰ 'ਚ ਵੀ ਕੋਈ ਨਹੀਂ, ਬੁੱਢੇ ਬਾਰੇ ਇਕੱਲਾ ਹੀ ਆ ਬਾਪੂ। ਬਸ ਅਰਦਾਸ ਕਰਿਓ ਅਸੀਂ ਬਾਪੂ ਜੀ ਦੀ ਇਸ ਲੱਤ ਦੀ ਪ੍ਰੋਬਲਮ ਨੂੰ ਠੀਕ ਕਰ ਸਕੀਏ, ਬਾਪੂ ਠੀਕ ਹੋ ਕੇ ਆ ਟਰਾਈਸਾਈਕਲ ਤੋਂ ਉਤਰ ਕੇ ਆਪਣੇ ਪੈਰਾਂ ਸਿਰ ਹੋ ਕੇ ਜੀਵਨ ਬਤੀਤ ਕਰ ਸਕੇ। ਸਾਰੇ ਅਰਦਾਸ ਕਰਿਓ ਬਾਪੂ ਬਲਬੀਰ ਸਿੰਘ ਵਾਸਤੇ। ਇਦਾਂ ਦੇ ਬਹੁਤ ਬੰਦੇ ਨੇ ਜਿਹੜੇ ਬਾਬਾ ਰੱਬ ਦੀ ਜਿਵੇਂ ਜਗ੍ਹਾ, ਉਸ ਤਰ੍ਹਾਂ ਦੀਆਂ ਕੋਈ ਦਰਗਾਹਾਂ ਤੇ, ਜਗ੍ਹਾਵਾਂ ਤੇ, ਮੰਦਰਾਂ ਤੇ ਜ਼ਿੰਦਗੀ ਭਰ ਸੇਵਾ ਕਰਦੇ ਰਹੇ। ਅਖੀਰ ਜਦੋਂ ਬੁਢਾਪੇ 'ਚ ਜਾਂਦੇ ਨੇ, ਤੇ ਉਦੋਂ ਇਹਨਾਂ ਨੂੰ ਫਿਰ ਇਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਇੱਥੇ ਫਿਰ ਵੀ ਧੰਨਵਾਦ ਕਰਦੇ ਹਾਂ ਜਗਰਾਉਂ ਦੇ ਵਿੱਚ ਹੈਲਪਿੰਗ ਹੈਂਡ ਪੰਜਾਬ ਦੀ ਜਿਹੜੀ ਟੀਮ ਕੰਮ ਕਰਦੀ ਆ ਉਮੇਸ਼ ਛਾਬੜੇ ਹੋਣਾ ਦੀ, ਜਿਨ੍ਹਾਂ ਨੇ ਘੱਟੋ ਘੱਟ ਬਾਪੂ ਨੂੰ ਆਹ ਸਕੂ- ਸਾਈਕਲ ਹੀ ਦਿੱਤੀ ਆ ਜਿਹੜੀ ਬੈਟਰੀ ਨਾਲ ਚੱਲਦੀ ਆ। ਘੱਟੋ ਘੱਟ ਇਹ ਆਪਣਾ ਜੀਵਨ ਆ ਜਿਹੜਾ ਬਾਪੂ ਤੁਰਿਆ ਫਿਰਦਾ ਬਤੀਤ ਕਰਦਾ, ਅਗਲਾ ਜੀਵਨ ਬਾਪੂ ਆਪਣੇ ਪੈਰਾਂ ਤੇ ਬਤੀਤ ਕਰ ਸਕੇ, ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru.